ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਸ਼ੰਕਰ, ਜੈ ਨਾਗ ਦੇਵਤਾ।
ਬੋਲਾ ਬੇਟਾ।
ਹਾਂ ਹਾਂ, ਬੋਲ ਬੋਲ ਬੋਲ।
ਹੌਲੀ ਹੌਲੀ।
ਆਪਣਾ ਬਚਾਅ ਕਰਕੇ।
ਗਾਂਹ ਗਾਂਹ ਗਾਂਹ।
ਨਾ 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 ਨਾ, ਕੋਈ ਟੈਨਸ਼ਨ ਪਰੇਸ਼ਾਨੀ ਨਹੀਂ, ਇਹ ਕਿਹੜੀ ਗੱਲ।
ਇਹਨਾਂ ਨੂੰ ਕੀ ਟੈਨਸ਼ਨ।
ਜਿੱਦਾਂ ਕਿ ਦੋਸਤੋ ਇੱਕ ਫਾਰਮੇਸੀ ਕਾਲਜ ਆ
ਫਾਰਮੇਸੀ ਕਿ ਫਾਰਮੇਸੀ?
ਤੇ ਕੰਮ ਕਰਦੇ ਪਏ ਸੀ ਤੇ
ਆ ਜਾ।
ਆ ਜਾਓ।
ਸੱਪ ਆ ਗਿਆ ਤੇ ਦੇਖਦੇ ਆ ਕਿ ਕਿਹੜਾ ਸੱਪ ਆ।
ਆ ਜਾਓ।
ਜਿੱਦਾਂ ਕਿ ਕੈਮਰਾਮੈਨ ਸਾਹਿਬ ਲਾਗੇ ਆਓ ਜੀ,
ਐਸਾ
ਆ ਜਾਓ ਲਾਗੇ ਕੈਮਰਾਮੈਨ ਸਾਹਿਬ। ਉਹ ਮੇਰੇ ਸ਼ੰਕਰ ਬਾਬਾ।
ਐਸਾ ਕੋਈ ਕਿੱਡਾ ਲੜ
ਜਿੱਦਾਂ ਕਿ ਇਹ ਸੱਪ ਆ ਤੇ ਇਹ ਸੱਪ ਨੂੰ ਬਿਲਕੁਲ ਪਿਆਰ ਮੁਹੱਬਤ ਨਾਲ ਫੜ ਲਿਆ।
ਗੱਡੀਆਂ ਖੜੀਆਂ।
ਉਹ ਸ਼ੰਕਰ ਸ਼ੰਕਰ ਸ਼ੰਕਰ, ਆ ਲਓ ਜੀ। ਐਵੇਂ ਡਰੀ ਜਾਂਦੇ, ਸੱਪ ਤੇ ਕੋਈ ਕਹਿੰਦਾ ਨਹੀਂ। ਆ ਲਓ, ਆ ਲਓ।
ਤੁਹਾਨੂੰ ਕੋਈ ਨਹੀਂ ਕਹਿੰਦਾ, ਇੱਥੇ ਲੱਗ ਨਹੀਂ ਆਉਂਦਾ ਕੋਈ।
ਹਾਂਜੀ, ਆਹ ਲਓ ਜੀ, ਆ ਲਓ।
ਕਿਹੜਾ ਜੀ ਸਰ ਜੀ ਸੱਪ? ਕਿਹੜਾ ਸੱਪ ਇਹ?
ਸਰ ਇਹਨੂੰ ਇੰਗਲਿਸ਼ ਦੇ ਵਿੱਚ ਕਹਿੰਦੇ ਆ rat snake.
Rat snake ਹੈ?
ਹਾਂਜੀ, ਹਿੰਦੀ 'ਚ ਇਹਨੂੰ ਕਹਿੰਦੇ ਆ ਧਾਮਣ ਤੇ ਪੰਜਾਬੀ ਦੇ ਵਿੱਚ ਇਹਨੂੰ ਕਹਿੰਦੇ ਆ ਘੋੜਾ ਪਛਾੜ। ਯਾਨੀ ਕਿ ਜੇ ਇਹਨੂੰ ਆਪਾਂ ਵਾਹਨ ਦੇ ਵਿੱਚ ਛੱਡ ਲਈਏ ਤੇ ਮੇਰੇ ਹਿਸਾਬ ਨਾਲ ਅਸੀਂ ਸਾਰੇ ਰਲ ਮਿਲ ਕੇ ਵੀ ਇਹਨੂੰ ਫੜ ਨਹੀਂ ਸਕਦੇ।
ਘੋੜਾ ਬਚਾੜ। ਹਾਂ ਹਾਂ, ਫੜ ਨਹੀਂ ਸਕਦੇ। ਅੱਛਾ, ਕੋਬਰਾ ਤਾਂ ਨਹੀਂ ਨਾ?
ਹਾਂ, ਜ਼ਰੂਰ। ਹਾਂਜੀ, ਨਹੀਂ, ਇਹਨੂੰ ਸਪੈਕਟੀਕਲ ਕੋਬਰਾ ਨਹੀਂ ਆਪਾਂ ਕਹਿੰਦੇ, ਪਰ ਹਾਂਜੀ, ਨਾ ਨਾ, ਜਿੰਨੀ ਇਹਦੀ ਲੈਂਥ ਆ, ਲੈਂਥ ਦੇਖ ਲਓ, ਲਗਭਗ ਮੇਰੀ ਲੈਂਥ ਜੇ ਤੋਂ ਬਰਾਬਰ ਵਾ।
ਕੋਬਰਾ ਤਾਂ ਨਹੀਂ ਨਾ? ਅੱਛਾ, ਮੁੰ- ਮੁੰਡੇ ਕਹਿੰਦੇ ਕੋਬਰਾ ਸੀ। ਮੁੰਡੇ ਕਹਿੰਦੇ ਕੋਬਰਾ ਹੈ। ਹਾਂ ਹਾਂ, ਤੁਹਾਡੇ ਕੋਲ
ਹਾਂ, ਕੋਈ ਕਹਿੰਦਾ ਇਹਨਾਂ ਕੋਈ ਇਲਮ ਆ, ਕੋਈ ਕਹਿੰਦਾ ਇਹਨਾਂ ਨੇ ਕੋਈ ਸਿਲੇ ਕੱਢੇ ਆ, ਕੋਈ ਕੋਖ ਕਹਿੰਦਾ, ਕੋਈ ਜੋ ਮਰਜ਼ੀ ਕਹੇ, ਆਪਾਂ ਕਦੀ ਕਿਸੇ ਨੂੰ ਪਲਟ ਕੇ ਜਵਾਬ ਹੀ ਨਹੀਂ ਦਿੰਦੇ।
ਜੀ,
ਠੀਕ ਆ, ਇਹ ਤਾਂ ਹਰ ਇੱਕ ਬੰਦੇ ਦਾ ਆਪਣਾ ਆਪਣਾ ਹੁਨਰ ਆ ਵਾਹਿਗੁਰੂ, ਕੋਈ ਕਿਸੇ ਦਾ ਵਾ, ਕੋਈ ਕਿਸੇ ਦਾ ਵਾ।
ਬਿਲਕੁਲ।
ਪਰ ਦੋਸਤੋ ਸੱਪ ਲੜੇ ਤੇ ਸਿਰਫ ਔਰ ਸਿਰਫ ਇੱਕ ਡਾਕਟਰ ਕੋਲ ਜਾਣਾ, ਬਿਲਕੁਲ ਬਿਲਕੁਲ ਵੀ ਦੇਸੀ ਦਵਾਈ ਦੇ ਚੱਕਰ 'ਚ ਨਹੀਂ ਪੈਣਾ। ਤੁਸੀਂ ਨੇੜੇ ਆ ਜਾਓ, ਮੈਂ ਥੋੜੀ ਦੂਰ ਹੋ ਜਾਣਾ।
ਨਾ ਕੋਈ
ਕੀ ਪੁੱਛਣਾ ਚਾਹੁੰਦੇ ਜੀ ਹੁਣ ਸੱਪ ਬਾਰੇ?
ਬਸ ਇਹਦੇ ਉਹ ਕ- ਪੁੱਛਣਾ ਸੀ ਵੀ ਕਿਹੜੀ ਕਿਸਮ ਦਾ, ਉਹ ਤੁਹਾਨੂੰ ਦੱਸਤਾ ਵਾ।
ਇਹ ਸੱਪ ਦੇ ਵਿੱਚ ਜ਼ਹਿਰ ਨਹੀਂ ਹੈਗਾ,
ਅੱਛਾ, ਜ਼ਹਿਰ ਨਹੀਂ ਹੈਗਾ।
ਇਹ ਸੱਪ ਦੇ ਵਿੱਚ ਇੱਕ ਪਰਸੈਂਟ ਵੀ ਜ਼ਹਿਰ ਨਹੀਂ ਆ। ਮੰਨ ਲਓ ਇਹ ਸੱਪ ਕਿਸੇ ਨੂੰ ਬਾਈਟ ਕਰਦਾ ਵਾ, ਤੁਸੀਂ ਫਾਂਡੇ ਦੇ ਚੱਕਰ 'ਚ ਪੈ ਜਾਂਦੇ ਹੋ, ਇਸ ਤਰੀਕੇ ਨਾਲ ਫਾਂਡਾ ਕਰਦਾ, ਤੁਹਾਡੀ ਜਾਨ ਬਚਣੀ ਬਚਣੀ। ਉਹਦਾ ਕਾਰਨ ਕੀ ਹੈ ਵੀ ਇਹ ਸੱਪ ਦੇ ਵਿੱਚ ਜ਼ਹਿਰ ਨਹੀਂ ਹੈਗਾ।
ਜ਼ਹਿਰ ਨਹੀਂ ਹੈ।
ਪਰ ਜੇ ਸੱਪ ਤੁਹਾਨੂੰ ਕੋਈ ਜ਼ਹਿਰ ਵਾਲਾ ਲੜ ਜੇ ਤਾਂ ਤੁਸੀਂ ਫਾਂਡੇ ਦੇ ਚੱਕਰ 'ਚ ਪੈ ਜਾਓ, ਉਹ ਇਸ ਤਰੀਕੇ ਨਾਲ ਫਾਂਡਾ ਕਰੂਗਾ, ਮਣਕਾ ਲਾਊਗਾ, ਹਰ ਇੱਕ ਚੀਜ਼ ਕਰੂਗਾ ਤੇ ਥੋੜੀ ਜਿਹੀ ਲਾਪਰਵਾਹੀ ਜਿਹੜੀ ਆ ਤੁਹਾਡੀ ਜਾਨ ਲੈ ਸਕਦੀ ਹੈ। ਤੇ ਮੈਂ ਤਾਂ ਲਾਈਫ ਦੇ ਵਿੱਚ ਬਹੁਤ ਸੱਪ ਫੜਦਾ, ਰੋਜ਼ ਦਾ ਹੀ ਮੇਰਾ ਕੰਮ, ਅੱਜ ਵੀ ਮੇਰਾ ਦਿਹਾੜੀ ਦਾ ਦੂਜਾ ਵਾ। ਪਰ ਮੈਂ ਲੋਕਾਂ ਨੂੰ ਇਹੀ ਗੱਲ ਆਨਾ ਵੀ ਸੱਪ ਲੜੇ ਤੇ ਇੱਕ ਡਾਕਟਰ ਕੋਲ ਜਾਣਾ। ਲਾਈਫ 'ਚ ਸੱਪ ਕੱਟਿਆ ਵਾਲੇ ਅਸੀਂ ਵੀ ਬਹੁਤ ਮਰੀਜ਼ ਬਚਾਏ, ਪਰ ਦੇਖ ਕੇ ਪਤਾ ਲੱਗ ਜਾਂਦਾ ਵਾ ਕਿ ਬੰਦੇ ਨੂੰ ਸੱਪ ਜ਼ਹਿਰ ਵਾਲਾ ਕੱਟਿਆ ਵਾ ਕਿ ਬਿਨਾਂ ਜ਼ਹਿਰ ਵਾਲਾ ਕੱਟਿਆ। ਟੱਚ ਕਰਕੇ ਦੇਖ ਮੁੰਡਿਆ, ਅਸ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਮੈਂ ਪਿਆਰ ਨਾਲ ਅੱਗੋਂ ਫੜਦਾ।
ਸਵੇਰ ਦਾ ਸਵੇਰ ਦਾ ਭਜਾਈ ਫਿਰਦਾ ਉਹਨੂੰ, ਗਾਂਹ ਚਲ ਗਿਆ ਕਿ
ਕਿੰਨੀ ਵਧੀਆ ਸਕਿਨ ਹੈ ਇਹਦੀ।
ਹਾਂਜੀ
ਮੈਂ ਕਿਹਾ ਕਿੰਨੀ ਵਧੀਆ ਸਕਿਨ ਹੈ ਇਹਦੀ।
ਹਾਂਜੀ, ਵਧੀਆ ਜੀ।
ਇਹ ਕੋਈ ਕੰਮ ਵੱਡੀ ਗੱਲ ਨਹੀਂ ਹੈਗੀ, ਇਹ ਕੋਈ ਵੀ ਬੰਦਾ ਮਹੀਨੇ, ਦੋ ਮਹੀਨੇ, ਚਾਰ ਮਹੀਨੇ ਕੰਮ ਸਿੱਖ ਕੇ ਬੰਦਾ ਖੁਦ ਵੀ ਕਰ ਸਕਦਾ ਵਾ।
ਤੇ ਮੈਨੂੰ ਤਾਂ ਹੁਣ ਵੀਹ ਬਾਈ ਸਾਲ ਹੋ ਗਏ ਆ ਤੇ ਮੈਨੂੰ ਪ੍ਰੋਪਰ ਪੰਜਾਬ ਦੇ ਸੱਪਾਂ ਦੀ ਹਰ ਇੱਕ ਨਸਲ, ਹਰ ਇੱਕ ਜ਼ਹਿਰ, ਹਰ ਇੱਕ ਦੀ ਦੰਦੀ ਦੇ ਸਟਾਈਲ ਦਾ ਪਤਾ ਵਾ, ਜਿੱਦਾਂ ਕਿ ਇਹ ਹੈਗਾ ਵਾ। ਇਹ ਸੱਪ ਜਿਹੜਾ ਬੰਦੇ ਨੂੰ ਛੇਤੀ ਬਾਈਟ ਹੀ ਨਹੀਂ ਕਰਦਾ। ਸਿਰਫ ਤੁਹਾਨੂੰ ਇਹਦਾ ਇੱਕ ਸੁਭਾਅ ਦਾ ਪਤਾ ਹੋਣਾ ਚਾਹੀਦਾ ਕਿ ਸੱਪ ਦਾ ਸੁਭਾਅ ਕਿੱਦਾਂ ਦਾ, ਇੱਕ ਫੜਨ ਦਾ ਤੁਹਾਨੂੰ ਤਰੀਕਾ ਹੋਣਾ ਚਾਹੀਦਾ। ਇਹ ਹੁਣ ਮੇਰੇ ਹੱਥਾਂ ਦੇ ਵਿੱਚ ਡਰ ਨਹੀਂ ਰਿਹਾ। ਉਹਨੂੰ ਪਤਾ ਵਾ ਕਿ ਮੈਂ ਬਿਲਕੁਲ ਸੇਫ ਆ, ਮੈਨੂੰ ਇਹਨੇ ਕੁਛ ਨਹੀਂ ਕਹਿਣਾ। ਉਹ ਤਾਂ ਕਰਕੇ ਹੀ ਮੈਨੂੰ ਨਹੀਂ ਕੱਟ ਰਿਹਾ। ਜੇ ਉਹ ਥੋੜਾ ਜਿਹਾ ਵੀ ਮੇਰੇ ਹੱਥਾਂ 'ਚੋਂ ਸੱਪ ਡਰ ਗਿਆ ਤਾਂ ਬ੍ਰਦਰ ਇਹਨੇ ਮੈਨੂੰ ਇੱਥੇ ਬਾਈਟ ਕਰ ਹੀ ਲੈਣੀ ਆ, ਠੀਕ ਆ। ਤੇ ਜਿੱਦਾਂ ਕਿ ਤੁਹਾਨੂੰ ਇਹਦਾ ਫੇਸ ਦਿਖਾ ਰਿਹਾ, ਬਿਲਕੁਲ ਇੱਕ ਹੱਥ ਦੇ ਅੰਗੂਠੇ ਦੀ ਤਰ੍ਹਾਂ ਹੁੰਦਾ ਵਾ, ਜਿੱਦਾਂ ਕਿ ਆਪਣਾ ਇੱਕ ਉਂਗਲ ਦਾ ਅੰਗੂਠਾ ਵਾ, ਇਦਾਂ ਇਹਦਾ ਮੂੰਹ ਹੁੰਦਾ ਵਾ। ਇਹ ਬਿਲਕੁਲ ਬਿਲਕੁਲ ਵੀ ਦੋਸਤੋ ਫਨ ਵਗੈਰਾ ਜਿਹੜਾ ਵਾ ਨਹੀਂ ਖਿਲਾਰਦਾ। ਤੇ ਇਹ ਖਾਣ ਦੇ ਵਿੱਚ ਚੂਹੇ ਬਹੁਤ ਖਾਂਦਾ ਜੀ, ਚੂਹੇ, ਡੱਡੂ, ਕੋਕਰੋਚ, ਨਿੱਕੇ ਮੋਟੇ ਕੀੜੇ ਮਕੌੜੇ। ਸਭ ਤੋਂ ਵੱਡੀ ਦਿੱਕਤ ਇਹ ਆ ਵੀ ਇਹ ਸੱਪ ਜਦੋਂ ਵੀ ਸਾਡੇ ਵਰਗੇ ਬੰਦਿਆਂ ਨੂੰ ਫੜਨ ਲਈ ਲੜੂਗਾ, ਸਿਰਫ ਔਰ ਸਿਰਫ ਇਹਨੇ ਅੱਖ ਦੀ ਪੁਤਲੀ ਦੇ ਵਿੱਚ ਲੜਦਾ। ਹਾਂ, ਹੋਰ ਇਹਨੇ ਹੱਥ ਤੇ ਪੈਰ ਤੇ ਕਿਤੇ ਨਹੀਂ ਲੜਨਾ। ਸਿਰਫ ਇਹ ਮੇਰੀ ਹੁਣ ਵੀ ਅੱਖ ਫੋਕਸ ਕਰ ਰਿਹਾ ਵਾ, ਜਿੱਦਾਂ ਕਿ ਤੁਸੀਂ ਐਨਕ ਲੱਗੀ ਦੇਖ ਰਹੇ ਜੇ। ਜੇ ਇਹਨੇ ਖੁਦਾ ਨਾ ਖਾਸਤਾ ਬਾਈਟ ਕੀਤੀ ਮੈਨੂੰ, ਤਾਂ ਸਿਰਫ ਔਰ ਸਿਰਫ ਇਹਨੇ ਅੱਖ ਦੀ ਪੁਤਲੀ 'ਚ ਬਾਈਟ ਕਰਨੀ, ਜਿਹਨੂੰ ਆਪਾਂ ਡੇਲਾ ਕਹਿ ਦਿੰਦੇ ਆ। ਹੋਰ ਇਹਨੇ ਕਿਤੇ ਵੀ ਬਾਈਟ ਨਹੀਂ ਕਰਨੀ। ਤੇ ਸਿਰਫ ਔਰ ਸਿਰਫ ਜਦੋਂ ਵੀ ਦੋਸਤੋ ਇਹ ਸੱਪ ਫੜਦੇ ਆ, ਅਸੀਂ ਆਪਣੀ ਅੱਖ ਦੀ ਪੁਤਲੀ ਇਹਦੇ ਤੋਂ ਬਚਾਉਣੀ ਹੁੰਦੀ। ਤੇ ਇਹ ਗੱਲ ਕਹਿੰਦੇ ਆ ਕਿ ਜਿਹੜਾ ਵੀਰ ਕੋਈ ਵੀਡੀਓ ਵੇਖਦਾ, ਕਦੀ ਵੀ ਵੀਡੀਓ ਵੇਖ ਕੇ ਆਪ ਨਾ ਫੜਨ ਦੀ ਕੋਸ਼ਿਸ਼ ਕਰੋ, ਕਿਉਂਕਿ ਸਾਨੂੰ ਬਾਈ ਸਾਲ ਹੋ ਗਏ ਆ, ਹੁਣ ਅਸੀਂ ਇਸ ਤਰੀਕੇ ਨਾਲ ਸੱਪ ਫੜਦੇ ਆ। ਪਹਿਲੋਂ ਅਸੀਂ ਵੀ ਇਹ ਸੱਪ ਗਲਵਜ਼ ਨਾਲ ਪਾ ਕੇ ਡੱਬੇ 'ਚ ਪਾਉਣ ਦੀ ਕੋਸ਼ਿਸ਼ ਕਰਦੇ ਸੀ। ਤੇ ਵੀਡੀਓ 'ਚ ਬਣੇ ਰਹੋ ਤੇ ਹੋਰ ਮਿੱਟੀ ਚੁੱਕਦੇ, ਹੋ ਸਕਦਾ ਇੱਕ ਅਜੇ ਹੋਰ ਹੋਵੇ ਸ਼ਾਰਟਕਟ ਤੇ।
ਖੋਲ ਮਾੜਾ ਜਿਹਾ। ਹੂੰ। ਇੱਟ।